ਉਹ ਨਾਮ ਨਹੀਂ।
ਕੀ ਬਣਦਾ ਪਿਆ? ਹੋ
ਜੀਵਨ ਨੂੰ ਪੁੱਛੋ।
ਇੱਧਰ ਮੂੰਹ ਕਰ। ਅੱਧੀ ਰਾਤ ਕੀ ਬਣ ਡਿਆ? ਉੱਤੋਂ ਕਿੰਨੇ ਟਾ ਮਿਰਚਾਂ, ਹਾਏ ਹਾਏ। ਸਾਢੇ ਨੌ ਹੋ ਗਏ ਆ, ਉੱਤੋਂ ਸਾਢੇ ਨੌ।
ਓਏ ਹਾਏ, ਆਪਦਾ ਪੈਟੀਆਂ ਬਣਾਉਣ ਲੱਗੇ।
ਲੱਗੇ ਤੁਸੀਂ ਪੈਟੀਆਂ ਬਣਾਉਣ।
ਆਲੂ ਆ ਕਿੰਨੇ ਪਾਉਣੇ ਗੰਢੇ? ਸਾਰੇ ਗੰਢੇ ਚੁੱਕ ਕੇ ਲੈ ਜਾਣਾ ਬਸ। ਪਤਾ ਕਿੰਨੇ ਕੱਟੇ ਮੈਂ।
ਐਮੀ, ਐਮੀ,
ਆਈਏ ਸੋਇਆ ਸੌਸ।
ਇਹ ਕਾਹਤੋਂ ਪਾਉਣੀ ਆਲੂ ਵਿੱਚ?
ਵੇਖੀ ਸਵਾਦ ਆਉਂਦਾ।
ਪਾਉਣੀ ਆ।
ਪਾ ਯਾਰ ਤੂੰ
ਸੋਇਆ ਸੌਸ ਥੋੜਾ ਪਾਈ ਦੀ ਏ।
ਸਾਲਾ ਲਾਲ ਪਾਲਾ ਹੀ ਪਾਉਣੀ ਆ ਤੇ।
ਇਹ ਤਾਂ ਖੱਟੀ ਜੀ ਓਏ।
ਲਾਲ ਪਾਲਾ ਹੀ ਪਾਉਣੀ ਆ।
ਉਹ ਟੱਪ ਗਈ ਬਾਹਰ।
ਯਾਰ ਤੂੰ ਜਾਈ ਯਾਰ ਭਰਾ ਬਣਾ। ਬਸ। ਜਾ ਯਾਰ, ਲੈ ਜਾ।
ਡੰਡਾ ਮੇਰਾ।
ਕੀ ਬਣਨ ਲੱਗਾ? ਰੋਟੀ ਸੈਂਡਵਿਚ?
ਆਹੋ।
ਹਾਂ ਹੋ, ਕੀ ਹੁੰਦਾ?
ਹਾਂਜੀ।
ਰੋਟੀ ਸੈਂਡਵਿਚ। ਇਹ ਰੋਜ਼ ਤਾਂ ਨਹੀਂ, ਇਹ ਰੋਜ਼ ਦਾ ਸੂਦ ਹੋਇਆ।
ਉਹ ਆਂਦਾ ਉਹ ਆਂਦਾ ਮੈਂ ਉਹ ਉਹ ਆਂਦਾ ਮੈਂ ਰੋ ਮੈਂ ਪੈਟੀ ਖਾਣੀ ਆ।
ਰੋਜ਼ ਨਹੀਂ ਬਣਾਈ ਤੇ ਰੋਜ਼। ਐਮੀ, ਇਹ ਕਿੱਥੋਂ ਆਈ ਫਿਰਦੀ?
ਹੈ ਮਾਈ।
ਹੂੰ।
ਆ ਆਂਦਾ ਪੈਟੀ ਖਾਣੀ ਆ।
ਪੈਟੀ ਬਣਾ ਯਾਰ।
ਆ ਪੈਟੀ ਨਾ ਹੋਰ ਖਾਣਾ, ਅੱਧੀ ਰਾਤ ਪੈਟਾ ਖਾਣਾ ਇਹਨੇ। ਐਮੀ, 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 ਐਮੀ।
ਡਰਾਵਾ ਹੀ ਬੜਾ ਮੇਰਾ। ਹੁਣ ਜੀਵਨ ਤੇਰਾ ਕੰਮ ਬਾਕੀ, ਮੇਰਾ ਕੱਟਣ ਕੰਮ ਹੋ ਗਿਆ।
ਆ ਯਾਰ ਠੀਕ ਆ ਮੈਂ।
ਯਾਰ ਠੀਕ ਨਹੀਂ ਹੋ ਇੱਥੇ ਤੂੰ। ਇਹ 'ਚ ਮੱਖਣੀ ਸੁੱਟ ਲਾ, ਮੱਖਣੀ ਆਲੂ, ਆਲੂ ਮੱਖਣੀ। ਤੇ ਕਰਵਾ ਆਲੂ ਨਾਲ ਰੋਕਾ ਯਾਰ। ਮੰਮੀ ਨੂੰ ਤਾਂ ਦੇ ਦੇ ਘੁੱਟ ਇੱਕ ਠੰਡਾ।
ਉਹ ਪਿਆ ਫਰਿੱਜ 'ਚ।
ਪੁੱਠੇ ਕੰਮ ਰਾਤ ਨੂੰ।
ਕਿਤੇ ਮੈਂ ਹੁੰਦਾ ਨਾ ਕਿਤੇ ਉਹ ਚੀਜ਼।
ਹੂੰ
ਗੰਢੇ ਮੰਗਾਤੇ ਹੀ ਹੋਏ। ਰੋਲ ਬਣਾਈ ਜੀਵਨ ਇਹਨਾਂ ਦੇ ਹੋਏ। ਜ਼ਿਆਦਾ ਨਹੀਂ ਬਣਾਉ।
ਹੂੰ ਹਾਂ।
ਇਹਦੇ ਵੱਖਰੇ ਵੱਖਰੇ ਰੈਡੀ ਕਰ ਲਾ, ਲਵ ਵੀ ਬਣਾ ਦੇਣੀ, ਰੋਲ ਵੀ ਬਣਾਉਣਾ।
ਇਹ ਭਾਂਡੇ ਭੁੰਡੇ ਧੋ ਕੇ ਭੈਣਾ ਲੰਮੇ, ਇੱਥੇ ਖਲਾਰਾ ਨਹੀਂ ਹੋਣਾ ਚਾਹੀਦਾ।
ਉਹ ਕਾਲੇ ਤੁਮ ਸੁਣੀ ਸੁਣੀ ਆਪਣੀ ਜ਼ੁਬਾਨ ਨਹੀਂ ਕੋਈ।
ਛਿੱਤਰ ਬੜੇ ਵੱਜਣੇ ਤੁਹਾਡੇ।
ਮੰਮੀ, ਮੈਂ ਤਾਂ ਠੀਕ ਨਹੀਂ ਜੀ ਅੱਜ, ਤੁਹਾਨੂੰ ਖਾ ਖਾਣਾ।
ਤੈਨ ਤੈਨੂੰ ਕੀ ਹੋਇਆ? ਠੀਕ ਨੀ ਗਾ ਤੂੰ ਇੱਥੇ?
ਮੇਰੀ ਤਬੀਅਤ ਜੀ ਨਹੀਂ ਠੀਕ, ਮੈਨੂੰ ਚੱਕਰ
ਤਬੀਅਤ ਤਾਂ ਠੀਕ ਕਰ ਦੂੰਗੀ, ਡੰਡਾ ਫੜ ਲਿਆ ਮੈਂ।
ਚੱਕਰ ਆ ਰਹੇ ਨੇ ਮੈਨੂੰ ਚੱਕਰ।
ਓਵੇ ਪਿਆ ਡੰਡਾ, ਹੋਵੇ ਕਿੱਡਾ ਵੱਡਾ ਰੱਖਿਆ ਹੋਇਆ ਸਪੈਸ਼ਲ।
ਮੈਂ ਸੱਚੀ ਮੇਰੀ ਸਿਹਤ ਨਹੀਂ ਠੀਕ ਆ, ਮੇਰੀਆਂ ਅੱਖਾਂ ਵੇਖ ਲਓ ਲਾਲ ਹੋਈਆਂ ਪਈਆਂ।
ਖਾਣ ਲੱਗਿਆ ਤੁਹਾਨੂੰ ਕੁਛ ਨਹੀਂ ਹੁੰਦਾ, ਚੰਗੇ ਭਲੇ ਜੇ।
ਮੇਰੀਆਂ ਅੱਖਾਂ ਲਾਲ ਹੋਈਆਂ ਪਈਆਂ, ਮੈਨੂੰ ਨਹੀਂ ਪਤਾ।
ਨਹੀਂ, ਰੋਟੀ ਖਾਣੇ ਪਏ ਆ, ਚਾਈ ਦੀ ਚੀਜ਼ ਆ। ਮੰਮੀ ਨਹੀਂ, ਐਵੇਂ ਖਾ ਲੈਣਾ, ਇਹ ਦੇਸੀ ਘਿਓ ਤਲਾਂਗੇ।
ਬਸ ਐਵੇਂ ਹੀ ਖਾ ਲੈਣਾ। ਹੂੰ ਹੂੰ ਲਵਾਉਣੀ ਤੈਨੂੰ ਦੇਸੀ ਘਿਓ ਖਲੋ ਜਾ।
ਕੱਲ ਇਹਨੇ ਬੜਾ ਦੇਸੀ ਘਿਓ ਲਾਇਆ ਵਾ ਦਹੀਂ ਵਾਲਾ।
ਦੇਸੀ ਘਿਓ ਤੇ ਬੜੇ ਲੱਗੇ ਜੇ ਤੁਸੀਂ। ਮੈਂ ਮਾੜੀ ਮਾੜੀ ਮੱਖਣੀ ਖੋ ਖੋ ਕੇ ਜੋੜਦੀ ਤੇ ਖਾ ਜਾਂਦੇ ਆ।
ਟ੍ਰਾਇੰਗਲ ਵੀ ਬਣਾਉਣਾ ਇੱਥੇ, ਦੋ ਟ੍ਰਾਇੰਗਲ ਨੇ।
ਟ੍ਰਾਇੰਗਲ ਟ੍ਰਾਇੰਗਲ ਦਾ ਨਹੀਂ ਮੈਨੂੰ ਪਤਾ।
ਮੈਂ ਲਾਈ।
ਪੁੱਠੀਆਂ ਗੇਜਾਂ ਤੇ ਲੱਗੇ ਹੋਏ ਜੇ ਤੁਸੀਂ। ਚੱਲ ਟੈਂਕੀ ਖਤਮ ਕਰਨੀ ਪਾਣੀ ਦੀ।
ਹੂੰ ਤੂੰ ਹੀ ਗੇਜ ਪਾਈ ਉਹਨੂੰ, ਹੁਣ ਦੇ ਬਣਾ ਬਣਾ ਕੇ। ਪੁੱਠੇ ਕੰਮ ਕਰਦੇ। ਘਿਓ ਥੋੜਾ ਲਾ, ਇੰਨਾ ਨਹੀਂ ਚੰਗਾ ਪੁੱਤ ਰਾਤ ਨੂੰ। ਜ਼ਿਆਦਾ ਨਾ ਤਲ, ਮਾੜਾ ਮਾੜਾ ਲਾ।
ਚੱਲ।
ਰੱਖਣੇ ਕਾਹਦੇ ਚ ਈ?
ਨਹੀਂ।
ਕੁੜੀ ਦਾ ਵਿਆਹ। ਅਸਲ ਤੇ ਆਨੇ ਨੂੰ ਝਾੜਨਾ ਨੇ ਜਿੱਦੀ ਰੇਤਾ ਸਾਰੀ ਮਾਲੀ ਚੁੱਕ ਕੇ ਇੱਧਰ।